ਲੋ ਸ਼ੰਭੂ ਬਾਰਡਰ ਤੇ ਫਿਰ ਲੱਗਣ ਜਾ ਰਿਹਾ ਧਰਨਾ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਰ ਦਿੱਤਾ ਵੱਡਾ ਐਲਾਨ। ਕਿਹੜੀ ਹੋਵੇਗੀ ਥਾਂ, ਸੜਕਾਂ ਤੇ ਲੱਗੇਗਾ ਜਾਂ ਕਿਤੇ ਹੋਰ ਲੱਗੇਗਾ ਇਹ ਧਰਨਾ? ਪੂਰੀ ਗੱਲਬਾਤ ਜਗਜੀਤ ਸਿੰਘ ਡੱਲੇਵਾਲ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਆਖਰ ਇਸ ਧਰਨੇ ਨੂੰ ਲਗਾਉਣ ਦੇ ਪਿੱਛੇ ਕਾਰਨ ਕੀ ਹੈ, ਕਿਉਂਕਿ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਧੱਕੇਸ਼ਾਹੀ ਦੇ ਨਾਲ 13 ਮਹੀਨੇ ਕਿਸਾਨਾਂ ਨੂੰ ਬੈਠੇ ਹੋ ਗਏ ਸੀ, ਤਾਂ ਉਸ ਵੇਲੇ ਉਹ ਮੋਰਚਾ ਉਠਾ ਦਿੱਤਾ ਤੇ ਹੁਣ ਟਰੈਕਟਰ ਲੈ ਕੇ ਜਾਣਗੇ ਜਾਂ ਪੈਦਲ ਜਾਣਗੇ, ਕਿਵੇਂ ਸਾਰਾ ਪ੍ਰੋਗਰਾਮ ਉਲੀਕਿਆ ਜਾ ਰਿਹਾ, ਪੂਰੀ ਗੱਲਬਾਤ ਜਗਜੀਤ ਡੱਲੇਵਾਲ ਦੀ ਜ਼ੁਬਾਨੀ ਸੁਣਾਉਂਦੇ ਹਾਂ।
ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਫਰੀਦਕੋਟ ਬੀਕੇਯੂ ਏਕਤਾ ਸਿੱਧੂਪੁਰ ਦੀ ਮੀਟਿੰਗ ਪਿੰਡ ਡੱਲੇਵਾਲਾ ਦੇ ਗੁਰਦੁਆਰਾ ਸਾਹਿਬ ਵਿਖੇ ਹੋਈ ਹੈ ਔਰ ਅੱਜ ਦੀ ਮੀਟਿੰਗ ਦੇ ਵਿੱਚ ਸਾਰੇ ਹੀ ਪਿੰਡਾਂ ਦੀਆਂ ਡਿਊਟੀਆਂ ਲਾਈਆਂ ਗਈਆਂ ਕਿ ਜੋ ਡੱਲੇਵਾਲ ਦੇ ਵਿੱਚ ਮੋਰਚਾ ਚੱਲਦਾ ਹੈ, ਇਸ ਮੋਰਚੇ ਨੂੰ ਹੋਰ ਸਟਰੋਂਗ ਕਿਵੇਂ ਕੀਤਾ ਜਾਣਾ। ਤੇ ਨਾਲ ਇਹ ਮੈਂ ਅੱਜ ਕਿਸਾਨਾਂ ਦੇ ਨਾਲ ਗੱਲ ਸਾਂਝੀ ਵੀ ਕੀਤੀ ਹੈ ਕਿ ਅਸੀਂ 2 ਤਰੀਕ ਨੂੰ, 2 ਮਈ ਨੂੰ ਜਿਹੜਾ ਸਾਡੇ ਕਿਸਾਨਾਂ ਦਾ ਇਹ ਕਣਕ ਦਾ ਫਸਲ ਦਾ ਨੁਕਸਾਨ ਹੋਇਆ ਤਿੰਨ ਤਰੀਕਿਆਂ ਨਾਲ। ਪਹਿਲਾ ਬੇਮੌਸਮੀ ਬਾਰਿਸ਼ ਤੇ ਗੜੇਮਾਰੀ ਨਾਲ, ਦੂਸਰਾ ਹੋਇਆ ਅੱਗਾਂ ਨਾਲ ਤੇ ਤੀਸਰਾ ਜਿਹੜਾ ਕਰਨਾਲ ਬੰਟ ਨਾਂ ਦੀ ਬਿਮਾਰੀ ਨੇ ਵੱਡੀ ਪੱਧਰ ਦੇ ਉੱਤੇ ਕਿਸਾਨਾਂ ਦਾ ਨੁਕਸਾਨ ਕੀਤਾ, ਉਹਦੀ ਭਰਪਾਈ ਕਰਾਉਣੀ ਹੈ। ਔਰ ਖਨੌਰੀ ਸ਼ੰਭੂ ਮੋਰਚੇ ਦੇ ਉੱਤੇ, ਦੋਨਾਂ ਮੋਰਚਿਆਂ ਦੇ ਉੱਤੇ ਜਿਹੜਾ ਸਾਡੇ ਕਿਸਾਨਾਂ ਦਾ ਟਰੈਕਟਰ, ਟਰਾਲੀਆਂ ਦਾ, ਏਸੀ, ਫਰਿੱਜਾਂ, ਵਾਸ਼ਿੰਗ ਮਸ਼ੀਨਾਂ, ਪੱਖੇ, ਕੂਲਰ, ਮਧਾਣੀਆਂ, ਗੈਸ ਸਿਲੰਡਰ, ਟੋਟਲ ਸਮਾਨ ਘਰ ਦਾ ਜੋ ਰਸੋਈ ਦਾ ਸਮਾਨ ਜਿੰਨਾ ਵੀ ਉੱਥੋਂ ਚੋਰੀ ਕਰਵਾਇਆ ਗਿਆ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਉਹਦੀ ਭਰਪਾਈ ਕਰਵਾਉਣੀ ਹੈ। ਔਰ ਉਹ ਜਿਹੜੀ ਭਰਪਾਈ ਕਰਵਾਉਣੀ ਆ, ਉਹ ਤੁਹਾਡੀ ਤਾਕਤ ਨੇ ਕਰਾਉਣੀ ਆ, ਚੱਲ ਰਹੇ ਮੋਰਚੇ ਨੇ ਕਰਾਉਣੀ ਆ ਦੋਸਤੋ। ਤੇ ਉਹ ਤਾਕਤ ਨੂੰ ਆਪਾਂ ਪ੍ਰੋਗਰਾਮ ਬਣਾਇਆ ਕਿ 2 ਮਈ ਨੂੰ ਪੂਰੇ ਪੰਜਾਬ 'ਚ, ਪੂਰੇ ਹਰਿਆਣੇ 'ਚ ਤੇ ਰਾਜਸਥਾਨ 'ਚ ਅਸੀਂ 2 ਘੰਟਿਆਂ ਲਈ ਡੀਸੀ ਦਫ਼ਤਰ ਦੇ ਮੂਹਰੇ ਧਰਨਾ ਦੇ ਕੇ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦੇਣਾ ਤਾਂ ਕਿ ਸਾਡੀ ਗੱਲ ਸਰਕਾਰ ਤੱਕ ਜਾਵੇ। ਔਰ ਅਸੀਂ ਸਰਕਾਰ ਤੋਂ ਇਹ ਮੰਗ ਵੀ ਕਰਦੇ ਹਾਂ ਕਿ ਇਹਨੂੰ ਟਾਲ ਮਟੋਲ ਦੀ ਨੀਤੀ ਚੋਂ ਬਾਹਰ ਆਵੇ ਸਰਕਾਰ। ਮੈਨੂੰ ਬੜਾ ਦੁੱਖ ਹੋਇਆ ਕਿ ਸਰਕਾਰ ਨੇ ਅੱਜ ਤੱਕ ਬਿਆਨ ਤੱਕ ਨਹੀਂ ਦਿੱਤਾ ਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਦਾ ਨੁਕਸਾਨ ਹੋਇਆ। ਸੋ ਇਹ ਜ਼ਰੂਰੀ ਹੈ। ਅਗਲਾ ਪ੍ਰੋਗਰਾਮ 6 ਮਈ ਨੂੰ ਸ਼ੰਭੂ ਥਾਣੇ ਦੇ ਮੂਹਰੇ ਧਰਨਾ ਲੱਗਣਾ ਹੈ। ਜੋ ਸ਼ੰਭੂ ਥਾਣੇ ਦੇ SHO ਨੇ ਉੱਥੇ ਗੁੰਡਾਗਰਦੀ ਕੀਤੀ ਹੈ, ਹਲਕੇ ਦੇ MLA ਦੇ ਇਸ਼ਾਰੇ ਤੇ ਉਹਦੇ ਨਾਲ ਮਿਲ ਕੇ ਉਹਦੇ ਖਿਲਾਫ ਇੱਕ ਸ਼ੰਭੂ ਥਾਣੇ ਮੂਹਰੇ ਧਰਨਾ ਲਾ ਕੇ ਅਸੀਂ ਸਰਕਾਰ ਨੂੰ ਦੱਸਣਾ ਹੈ, ਪ੍ਰਸ਼ਾਸਨ ਨੂੰ, ਪਟਿਆਲੇ ਨੂੰ ਦੱਸਣਾ ਹੈ, ਪੁਲਿਸ ਪ੍ਰਸ਼ਾਸਨ ਜਿਸ ਤਰੀਕੇ ਨਾਲ ਧੱਕੇਸ਼ਾਹੀ ਕਰ ਰਿਹਾ ਕਿਸਾਨਾਂ ਨੂੰ, ਨੌਜਵਾਨ ਸਾਡੇ ਲੀਡਰਾਂ ਨੂੰ ਵੀ ਕੁੱਟਿਆ ਔਰ ਇੱਥੋਂ ਤੱਕ ਕਿ ਪਟਿਆਲਾ ਪੁਲਿਸ ਨੇ ਸਾਡੇ ਕਿਸਾਨ ਜਿਨ੍ਹਾਂ ਨੇ ਟਰਾਲੀਆਂ ਲੱਭੀਆਂ, ਉਲਟਾ ਮੁਕੱਦਮਾ ਉਹਨਾਂ ਤੇ ਦਰਜ ਕੀਤਾ ਹੋਇਆ। ਤੇ ਨਾਲ ਇਹ ਪਤਾ ਲੱਗਿਆ ਕਿ ਉਹ ਜਿਹੜਾ ਮੁਕੱਦਮਾ ਦਰਜ ਕੀਤਾ ਉਹਨਾਂ ਤੇ, ਹੁਣ ਉਹਨਾਂ ਤੇ ਦਬਾਅ ਪਾਇਆ ਜਾ ਰਿਹਾ ਹੈ ਕਿ ਤੁਸੀਂ ਜਿਹੜਾ ਰੌਲਾ ਪਾ ਰਹੇ ਹੋ ਜਾਂ ਜਿਹੜਾ ਦੂਜੇ ਬੰਦਿਆਂ ਦੇ ਉੱਤੇ ਮੁਕੱਦਮਾ ਦਰਜ ਕਰਾਉਣ ਦੀ ਗੱਲ ਕਰਦੇ ਹੋ, ਰਾਜ਼ੀਨਾਮੇ ਦੀ ਮੰਗ ਕੀਤੀ ਜਾ।
ਤਾਂ ਤੁਸੀਂ ਸੁਣਿਆ, ਇੱਕ ਪਾਸੇ ਤਾਂ 2 ਮਈ ਨੂੰ ਪੂਰੇ ਪੰਜਾਬ ਦੇ ਵਿੱਚ ਡੀਸੀ ਸਾਹਿਬਾਨਾਂ ਨੂੰ ਮੰਗ ਪੱਤਰ ਦਿੱਤੇ ਜਾਣਗੇ, ਜੋ ਕਿਸਾਨਾਂ ਦੀਆਂ ਫਸਲਾਂ ਸੜ ਕੇ ਸੁਆਹ ਹੋ ਗਈਆਂ, ਉਸ ਮੰਗ ਨੂੰ ਡੀਸੀ ਦੇ ਅੱਗੇ ਰੱਖੀ ਜਾਵੇਗੀ, ਪੰਜਾਬ ਸਰਕਾਰ ਦੇ ਅੱਗੇ ਮੰਗ ਰੱਖੀ ਜਾ ਰਹੀ ਹੈ। ਤੇ ਉਸ ਤੋਂ ਬਾਅਦ 4 ਮਈ ਨੂੰ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਹੈ ਚੰਡੀਗੜ੍ਹ ਦੇ ਵਿੱਚ। ਤਾਂ ਇਸ ਮੀਟਿੰਗ ਦੇ ਵਿੱਚ ਕਹਿੰਦੇ ਪੰਜਾਬ ਸਰਕਾਰ ਦਾ ਕੋਈ ਨੁਮਾਇੰਦਾ ਨਾ ਹੋਵੇ ਤਾਂ ਹੀ ਅਸੀਂ ਮੀਟਿੰਗ ਦੇ ਵਿੱਚ ਜਾਵਾਂਗੇ, ਕਿਸਾਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਹੈ। ਤੇ ਜੋ ਮੋਰਚਾ ਲੱਗਣ ਜਾ ਰਿਹਾ, ਧਰਨਾ ਲੱਗਣ ਜਾ ਰਿਹਾ, ਉਹ ਸ਼ੰਭੂ ਥਾਣੇ ਦੇ ਬਾਹਰ ਲੱਗੇਗਾ, ਕਿਉਂਕਿ ਜੋ ਸ਼ੰਭੂ ਥਾਣੇ ਦੇ SHO Harpreet Singh ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਕਿਸਾਨ ਆਗੂ ਬਲਵੰਤ ਸਿੰਘ ਬਹਿਰਾਮ ਕੇ ਦੇ ਉੱਤੇ ਤਸ਼ੱਦਦ ਕੀਤਾ ਤੇ ਨਾਲ ਹੀ ਟਰਾਲੀਆਂ ਚੋਰੀ ਹੋਈਆਂ ਉਹਨਾਂ ਦੀਆਂ ਅੱਖਾਂ ਸਾਹਮਣੇ, ਤਾਂ ਇਸ ਦੇ ਕਰਕੇ ਥਾਣੇ ਦੇ ਬਾਹਰ ਹੁਣ ਧਰਨਾ ਲਗਾਉਣਗੇ ਕਿਸਾਨ। ਤਾਂ ਖੈਰ, ਕੀ ਧਰਨਾ ਲੱਗਣ ਦੇਵੇਗੀ ਪੁਲਿਸ ਜਾਂ ਫਿਰ ਪਹਿਲਾਂ ਵਾਲਾ ਕੰਮ ਪੁਲਿਸ ਨੇ ਕਰਨਾ, ਦੇਖਣ ਵਾਲੀ ਗੱਲ ਹੈ।